ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਵੱਲੋਂ ਬੀਤੇ ਦਿਨ ਦੇਸ਼ ਭਰ ਦੇ ਟੋਲ ਟੈਕਸ ਬੂਥਲੈਸ ਕਰਨ ਦੇ ਦਿੱਤੇ ਬਿਆਨ ਨੂੰ ਲੈ ਕੇ ਪੰਜਾਬ ਭਰ ਦੇ ਟੋਲ ਟੈਕਸ ਵਰਕਰ ਯੂਨੀਅਨ, ਮੁਲਾਜ਼ਮ ਵਰਕਰ ਯੂਨੀਅਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਲਾਡੋਵਾਲ ਟੋਲ ਪਲਾਜ਼ਾ ਤੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਨ੍ਹਾਂ ਮੁਲਾਜ਼ਮਾਂ ਨੇ ਕਿਹਾ ਕਿ ਜੇਕਰ ਟੋਲ ਟੈਕਸ ਬੂਥਲੈਸ ਕਰ ਦਿੱਤੇ ਜਾਣਗੇ ਤਾਂ ਲੱਖਾਂ ਨੌਜਵਾਨ ਦੇਸ਼ ਭਰ ਦਾ ਜੋ ਇਹਨਾਂ ਟੋਲ ਟੈਕਸ ਤੇ ਕੰਮ ਕਰ ਰਿਹਾ ਹੈ, ਉਹ ਬੇਰੁਜ਼ਗਾਰ ਹੋ ਜਾਣਗੇ। ਵਰਕਰਾਂ ਨੇ ਕਿਹਾ ਕਿ ਇਸ ਨਾਲ ਲੱਖਾਂ ਪਰਿਵਾਰ ਗੁਜ਼ਾਰਾ ਕਰ ਰਹੇ ਨੇ, ਅਜਿਹਾ ਕਰਨ ਦੇ ਨਾਲ ਉਹ ਪਰਿਵਾਰ ਕਿੱਥੇ ਜਾਣਗੇ? ਵਰਕਰਾਂ ਨੇ ਮੰਗ ਕੀਤੀ ਕਿ ਸਰਕਾਰ ਤੁਰੰਤ ਆਪਣਾ ਇਹ ਫੈਸਲਾ ਵਾਪਸ ਲਵੇ। ਵਰਕਰਾਂ ਨੇ ਕਿਹਾ ਕਿ ਪਹਿਲਾਂ ਹੀ ਉਹ ਬਹੁਤ ਘੱਟ ਤਨਖਾਹਾਂ ਤੇ ਆਪਣੀ ਜ਼ਿੰਦਗੀ ਰਿਸਕ ਵਿੱਚ ਪਾ ਕੇ ਕੰਮ ਕਰ ਰਹੇ ਨੇ। ਇਸ ਦੇ ਬਾਵਜੂਦ ਉਹਨਾਂ ਦੇ ਹੱਕਾਂ ਤੇ ਡਾਕੇ ਪਾਏ ਜਾ ਰਹੇ ਨੇ ਅਤੇ ਉਹਨਾਂ ਨੂੰ ਬੇਰੁਜ਼ਗਾਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਜਿਸ ਤੇ ਰੋਕ ਲਗਾਈ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਅਜਿਹਾ ਕੋਈ ਫੈਸਲਾ ਲਾਗੂ ਕੀਤਾ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਤਾਂ ਇਸ ਦੇ ਖਿਲਾਫ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਸੰਘਰਸ਼ ਕਰਨਗੇ।
ਮੈਂ ਭਾਜੀ ਲਾਡੋਵਾਲ ਟੋਲ ਤੋਂ ਸੀਨੀਅਰ ਮੀਤ ਪ੍ਰਧਾਨ ਜੀ, ਟੋਲ ਪਲਾਜ਼ਾ ਵਰਕਰ ਯੂਨੀਅਨ ਤੋਂ। ਇਹ ਅੱਜ ਜੋ ਕੁਝ ਦਿਨ ਪਹਿਲਾਂ ਜੋ ਨਿਤਿਨ ਗਡਕਰੀ ਜੀ ਦਾ ਬਿਆਨ ਆਇਆ ਸੀ ਬੂਥਲੈਸ ਪ੍ਰਣਾਲੀ ਨੂੰ ਲੈ ਕੇ, ਉਸ ਵਿਸ਼ੇ ਦੇ ਵਿੱਚ ਅਸੀਂ ਲਾਡੋਵਾਲ ਟੋਲ ਤੇ ਅੱਜ ਪਹਿਲਾ ਇਕੱਠ ਰੱਖਿਆ ਵਾ, ਜੋ ਅਸੀਂ ਬੂਥਲੈਸ ਪ੍ਰਣਾਲੀ ਨੂੰ ਇਹਨੂੰ ਰੱਦ ਕਰਵਾ ਸਕੀਏ ਉਹਨਾਂ ਦੇ ਜੀ।
ਤੇ ਕਿੰਨੇ ਕੁ ਨੌਜਵਾਨ ਜਿਹੜੇ ਬੇਰੁਜ਼ਗਾਰ ਹੋਣਗੇ ਅਗਰ ਇਹ ਹੁੰਦਾ? ਤੇ ਇਹ ਧਰਨਾ ਕੱਲਾ ਲੁਧਿਆਣੇ ਲਾਇਆ ਗਿਆ, ਹੋਰ ਵੀ ਜਗ੍ਹਾ ਤੇ ਲਾਇਆ ਗਿਆ ਜੀ?
ਨਹੀਂ, ਸਾਡੇ ਪੂਰੇ ਪੰਜਾਬ ਦੇ ਵਿੱਚ 54 ਟੋਲ ਨੇ, 54 ਟੋਲ ਦੇ ਉੱਤੋਂ ਕਾਲ ਦਿੱਤੀ ਸੀ। ਸਾਡੇ ਸਾਰੇ ਟੋਲ ਤੋਂ ਕਰਮਚਾਰੀ ਆਏ ਨੇ, ਨਾਲ ਸਾਡੇ ਕਿਰਤੀ ਕਿਸਾਨ ਯੂਨੀਅਨ, ਹੋਰ ਸਾਡੀਆਂ ਕਿਸਾਨ ਜਥੇਬੰਦੀਆਂ ਸਭ ਪਹੁੰਚੀਆਂ ਹੋਈਆਂ ਨੇ ਜੀ। ਤੇ ਪੂਰੇ ਦੇਸ਼ ਭਰ ਦੇ ਵਿੱਚ 10 ਲੱਖ ਨੌਜਵਾਨ ਬੇਰੁਜ਼ਗਾਰ ਹੋ ਜਾਊਗਾ ਜੇ ਇਹ ਨੀਤੀ ਆਉਂਦੀ ਹੈ ਤੇ।
ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਇਹੀ ਹੈ, ਜੇ ਸਰਕਾਰ ਸਾਡੀ ਨਹੀਂ ਸੁਣੂਗੀ ਤਾਂ ਪੂਰੇ ਦੇਸ਼ ਭਰ ਦੇ ਲੋਕ, ਇਹ ਨੌਜਵਾਨ ਜੋ ਕੰਮ ਕਰ ਰਹੇ ਟੋਲਾਂ ਦੇ, ਸੜਕਾਂ ਤੇ ਉਤਰਨਗੇ ਤੇ ਇਹ 2027 ਦੀਆਂ ਚੋਣਾਂ ਵਿੱਚ ਵੀ ਇਹਨਾਂ ਨੂੰ ਸਾਹਮਣਾ ਕਰਨਾ ਪਊਗਾ ਜੀ ਸਾਡੇ।
ਓਕੇ। ਤੁਹਾਡਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਹੈ, ਕਦੋਂ ਤੱਕ ਜਾਰੀ ਰਹੇਗਾ, ਕਿੰਨੇ ਤੋਂ ਕਿੰਨੇ ਹੈਗਾ ਜੀ ਇਹ?
ਮੇਰਾ ਨਾਮ ਸੁਰਜੀਤ ਸਿੰਘ ਹੈ, ਮੈਂ ਸੂਬਾ ਜਨਰਲ ਸਕੱਤਰ ਹਾਂ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਤੋਂ ਜੀ। ਜਿਹੜਾ ਅੱਜ ਦਾ ਇਹ ਰੋਸ ਪ੍ਰੋਗਰਾਮ ਹੈ, ਇਹ ਸਵੇਰੇ ਮੰਨ 12 ਵਜੇ ਤੋਂ ਚੱਲ ਕੇ ਸ਼ਾਮ ਦੇ 3 ਵਜੇ ਤੱਕ ਚੱਲਣਾ ਜੀ ਇਹ, ਤੇ ਰੋਸ ਮਾਰਚ ਰੈਲੀ ਵੀ ਕਰੀ ਜਾਣੀ ਹੈ ਜੀ।
ਹਾਂ, ਤੇ ਇਹ ਜਿਹੜੀਆਂ ਨਿਤਿਨ ਗਡਕਰੀ ਵੱਲੋਂ ਲਿਆ ਗਿਆ ਹੈ, ਇਹ ਕਿੰਨੇ ਕੁ ਜਿਹੜੇ ਨੌਜਵਾਨ ਬੇਰੁਜ਼ਗਾਰ ਹੋਣਗੇ ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹ 10 ਲੱਖ ਤੋਂ ਵੱਧ ਲੋਕ ਬੇਰੁਜ਼ਗਾਰ ਹੋਣਗੇ। 10 ਲੱਖ ਦੇ ਨਾਲ ਇੱਕ ਦੇ ਪਰਿਵਾਰ 'ਚ ਪੰਜ ਪੰਜ ਜੀ ਨੇ, 50 ਲੱਖ ਤੋਂ ਵੱਧ ਲੋਕ ਬੇਰੁਜ਼ਗਾਰ ਹੋਣਗੇ। ਜਿਸ ਤਰ੍ਹਾਂ ਉਹ ਨਸ਼ੇ ਵੱਲ, ਖੁਦਕੁਸ਼ੀਆਂ ਵੱਲ ਜਾਣਗੇ। ਸੋ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਵੀ ਇਹ ਇਕੱਲੇ ਕਰਮਚਾਰੀਆਂ ਦਾ ਨੁਕਸਾਨ ਨਹੀਂ ਹੋਣਾ, ਇਹ ਦੇਸ਼ ਭਰ ਦੇ ਵਿੱਚ ਜਿਹੜੇ ਵਸਿੰਦੇ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਹੈ, ਕਿਉਂਕਿ ਹੁਣ ਆਪਾਂ ਆਮ ਤੌਰ ਤੇ ਦੇਖਦੇ ਹਾਂ ਜਿਹੜੇ ਟੋਲ ਪਲਾਜ਼ੇ ਨੇ ਲਵੇ ਲਵੇ ਪਿੰਡ 10 ਕਿਲੋਮੀਟਰ ਦੇ ਫ੍ਰੀ ਹੁੰਦੇ ਨੇ ਤੇ ਕਿਸਾਨ ਜਥੇਬੰਦੀਆਂ ਕਾਰਡ ਦਿਖਾ ਕੇ ਲੰਘ ਜਾਂਦੀਆਂ ਨੇ। ਜਦੋਂ ਆਟੋਮੈਟਿਕ ਸਿਸਟਮ ਆ ਗਿਆ ਸੈਟੇਲਾਈਟ ਵਾਲਾ, ਤਾਂ ਕਿਸੇ ਨੂੰ ਵੀ ਕੋਈ ਐਗਜ਼ੈਂਪਸ਼ਨ ਨਹੀਂ ਮਿਲੀ। ਇਹ ਸਭ ਹਰ ਇੱਕ ਵਰਗ ਨੂੰ ਨੁਕਸਾਨ ਹੋਣਾ ਜੀ ਇਸ ਚੀਜ਼ ਦਾ।
ਤੇ ਲੱਗਦਾ ਇਹ ਧਰਨਿਆਂ ਦੇ ਨਾਲ ਹੱਲ ਹੋਏਗਾ?
ਬਿਲਕੁਲ, ਤਾਂ ਹੱਲ ਕਿਉਂ ਨਹੀਂ ਹੋਊਗਾ ਜੀ? ਜੋ ਕਿਸਾਨਾਂ ਨੇ ਦਿੱਲੀ ਅੰਦੋਲਨ ਕਰਕੇ ਐਡੀ ਵੱਡੀ ਹਕੂਮਤ ਨੂੰ ਦਬਾ ਲਿਆ ਸੀਗਾ, ਤੇ ਲੋਕ ਜਦੋਂ ਸੰਘਰਸ਼ ਵੱਲ ਆ ਜਾਣ ਤਾਂ ਵੱਡੇ ਵੱਡੇ ਹਕੂਮਤਾਂ ਨੂੰ ਢਲਣਾ ਪੈਂਦਾ ਜੀ, ਤੇ ਲੋਕਾਂ ਦਾ ਹਿੱਤਾਂ ਦੀ ਗੱਲ ਕਰਨੀ ਪੈਂਦੀ ਹੈ ਜੀ।
ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਇਹ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਾਰੀ ਰਹੂਗਾ ਜੀ।
ਹੈਲੋ।